'ਚ ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ, ਪੁਲਿਸ ਨੇ ਛੱਡੇ ਹੰਝੂ ਗੈਸ ਦੇ ਗੋਲੇ, ਪੱਕੇ ਮੋਰਚੇ ਤੇ ਬੈਠੇ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼। ਪਾਰਟੀ ਦੇ ਵਿੱਚੋਂ ਕੱਢੇ ਜਾਣ ਤੋਂ ਬਾਅਦ ਨਵਜੋਤ ਕੌਰ ਸਿੱਧੂ ਨੇ ਰਾਹੁਲ ਗਾਂਧੀ ਤੇ ਬੋਲਿਆ ਸਿਆਸੀ ਧਾਵਾ, ਬੋਲੇ ਪੱਪੂ ਨੇ ਆਪਣੇ ਨਾਂ ਤੇ ਲਗਾ ਦਿੱਤੀ ਮੋਹਰ, ਰਾਹੁਲ ਦੇ ਇਨਰ ਸਰਕਲ ਵਾਲੇ ਟਿਕਟਾਂ ਵੇਚ ਕੇ ਜਿਉਂਦੇ ਨੇ ਸ਼ਾਨਦਾਰ ਜ਼ਿੰਦਗੀ। ਕਾਂਗਰਸ ਨੇ ਪਾਰਟੀ ਦੇ ਵਿੱਚੋਂ ਬਾਹਰ ਕੱਢੇ ਨਵਜੋਤ ਕੌਰ ਸਿੱਧੂ, ਪੰਜਾਬ ਕਾਂਗਰਸ ਇੰਚਾਰਜ ਭੁਪੇਸ਼ ਬਘੇਲ ਨੇ ਦਿੱਤੀ ਜਾਣਕਾਰੀ, ਬੋਲੇ ਪਹਿਲਾਂ ਨਵਜੋਤ ਕੌਰ ਸਿੱਧੂ ਸਨ ਸਸਪੈਂਡ, ਹੁਣ ਦਿਖਾਇਆ ਬਾਹਰ ਦਾ ਰਸਤਾ। ਪਟਿਆਲਾ ਦੇ ਵਿੱਚ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਵੱਡਾ ਬਿਆਨ, ਕਿਹਾ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨਹੀਂ ਹੋਏਗਾ ਗੱਠਜੋੜ, ਆਪਣੇ ਦਮ ਤੇ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਲੜੇਗੀ ਭਾਜਪਾ। ਜਲੰਧਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ ਦੇ ਮਰਡਰ ਦਾ ਸੀਸੀਟੀਵੀ ਐਕਸਕਲੂਸਿਵ ਲਿਆ ਸਾਹਮਣੇ, ਲੱਕੀ ਓਬਰਾਏ ਦੇ ਥਾਰ 'ਚ ਬੈਠਦਿਆਂ ਹੀ ਮਾਰੀਆਂ ਗੋਲੀਆਂ, ਵਾਰਦਾਤ ਤੋਂ ਬਾਅਦ ਸਕੂਟਰੀ ਤੇ ਫਰਾਰ ਹੋਏ ਸ਼ੂਟਰ। ਜਲੰਧਰ ਦੇ ਵਿੱਚ ਪਤੀ ਪਤਨੀ ਤੋਂ ਉੱਨੀ ਲੱਖ ਰੁਪਏ ਦੀ ਲੁੱਟ, ਨੋਟਾਂ ਨਾਲ ਭਰਿਆ ਬੈਗ ਲੁੱਟ ਕੇ ਫਰਾਰ ਹੋਏ ਮੋਟਰਸਾਈਕਲ ਸਵਾਰ, ਪੁਲਿਸ ਕਰ ਰਹੀ ਹੈ ਲੁਟੇਰਿਆਂ ਦੀ ਭਾਲ। ਸ਼੍ਰੀ ਗੁਰੂ ਰਵਿਦਾਸ ਜੀ ਦੇ ਛੇ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਦੇ ਸਮਾਗਮਾਂ ਦੀ ਸ਼ੁਰੂਆਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਰਾਲਗੜ੍ਹ ਸਾਹਿਬ ਵਿਖੇ ਗੁਰੂ ਰਵਿਦਾਸ ਜੀ ਨੂੰ ਕੀਤਾ ਨਮਨ, ਬੋਲੇ ਸੂਬੇ ਦੀਆਂ ਸਾਰੀਆਂ ਯੂਨੀਵਰਸਿਟੀਆਂ ਦੇ ਵਿੱਚ ਹੋਣਗੇ ਧਾਰਮਿਕ ਸੈਮੀਨਾਰ। News eighteen Punjab ਤੁਸੀਂ ਦੇਖ ਰਹੇ ਹੋ, ਤੁਹਾਡਾ ਮੇਜ਼ਬਾਨ ਕ੍ਰਿਸ਼ਨ ਸਿੰਘ ਛੇ ਵਜੇ ਦੀਆਂ ਛੇ ਵੱਡੀਆਂ ਇੰਪੋਰਟੈਂਟ ਖਬਰਾਂ ਲੈ ਕੇ ਹਾਜ਼ਰ ਹੈ। ਪਰ ਇਸ ਤੋਂ ਪਹਿਲਾਂ ਸਭ ਤੋਂ ਵੱਡੀ ਖਬਰ ਮਾਲਵੇ ਦੇ ਦਿਲ ਮੰਨੇ ਜਾਂਦੇ ਬਠਿੰਡਾ ਤੋਂ ਆ ਰਹੀ ਹੈ। ਬਠਿੰਡਾ ਦੇ ਵਿੱਚ ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ ਹੋਏ ਨੇ। ਕਿਸਾਨਾਂ ਤੇ ਪੁਲਿਸ ਨੇ ਹੰਝੂ ਗੈਸ ਦੇ ਗੋਲੇ ਵਰਸਾ ਦਿੱਤੇ। ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਵੱਡਾ ਜਾਮ ਲੱਗਿਆ ਹੋਇਆ ਹੈ, ਧਰਨਾ ਲੱਗਿਆ ਹੋਇਆ, ਪੱਕੇ ਮੋਰਚੇ ਤੇ ਬੈਠੇ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪੰਜਾਬ ਦੀ ਗੱਲ ਕਰਾਂਗੇ, ਪੰਜਾਬ ਦੇ ਬਠਿੰਡਾ ਦੀ ਗੱਲ ਕਰਾਂਗੇ। ਪੁਲਿਸ ਅਤੇ ਕਿਸਾਨ ਆਹਮੋ ਸਾਹਮਣੇ ਹੋਏ ਨੇ, ਤਸਵੀਰਾਂ ਦੇਖ ਸਕਦੇ ਹੋ, ਐਕਸਕਲੂਸਿਵ ਤਸਵੀਰਾਂ ਨਿਊਜ਼ ਅਠਾਰਾਂ ਦੇ ਕੈਮਰੇ ਦੇ ਵਿੱਚ ਕੈਦ ਹੋਈਆਂ, ਜਿਸ 'ਚ ਕਿਸਾਨ ਵਰਸਸ ਪੁਲਿਸ ਦੀ ਸਿਚੁਏਸ਼ਨ ਬਣੀ ਹੋਈ ਹੈ। ਕਿਸਾਨਾਂ ਨੂੰ ਖਦੇੜਨ ਦੇ ਲਈ ਪੰਜਾਬ ਦੀ ਬਠਿੰਡਾ ਪੁਲਿਸ ਹੰਝੂ ਗੈਸ ਦੇ ਗੋਲਿਆਂ ਦੀ ਬਰਸਾਤ ਕਰ ਰਹੀ ਹੈ। ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਤੇ ਲੰਬਾ ਜਾਮ ਲੱਗਿਆ ਹੋਇਆ, ਜਿਸ ਤੋਂ ਬਾਅਦ ਆਮ ਲੋਕ ਵੀ ਪਰੇਸ਼ਾਨ ਹੁੰਦੇ ਦਿਖਾਈ ਦੇ ਰਹੇ ਨੇ। ਤਸਵੀਰਾਂ ਵਿੱਚ ਦੇਖਿਆ ਜਾ ਸਕਦਾ ਕਿਸ ਤਰੀਕੇ ਦੇ ਨਾਲ ਵੱਡੀ ਗਿਣਤੀ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਜਿਹੜੀ ਡਿਪਲੋਇਮੈਂਟ ਕੀਤੀ ਹੋਈ ਸੀ, ਹੰਝੂ ਗੈਸ ਦੇ ਗੋਲਿਆਂ ਦੀ ਬਕਾਇਦਾ ਬਰਸਾਤ ਕੀਤੀ ਗਈ। ਇਸ ਸਿਨੈਰੀਓ ਦੇ ਵਿੱਚ ਤਸਵੀਰਾਂ ਜੋ ਕੈਦ ਹੋਈਆਂ ਨੇ, ਤਾਂ ਮੌਕੇ ਤੇ ਡਿਊਟੀ ਮੈਜਿਸਟ੍ਰੇਟ ਤਾਇਨਾਤ ਕੀਤੇ ਹੋਏ ਸੀ। ਤਾਂ ਕੁਨਾਲ ਬਾਂਸਲ ਬਠਿੰਡਾ ਤੋਂ ਨਿਊਜ਼ ਅਠਾਰਾਂ ਸਹਿਯੋਗੀ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਹੇ ਨੇ। ਕੁਨਾਲ, ਕੀ ਕੁਝ ਜਾਣਕਾਰੀ ਹੈ ਮੌਕੇ ਤੇ, ਕੀ ਕੁਝ ਹਾਲਾਤ ਨੇ, ਤਾਜ਼ਾ ਸਥਿਤੀ ਬਿਆਨ ਕਰਨ ਦੀ ਕੋਸ਼ਿਸ਼ ਕਰੋ।
ਜੀ ਬਿਲਕੁਲ, ਦੇਖੋ ਮੌਕੇ ਦੀ ਸਥਿਤੀ ਜੋ ਬਠਿੰਡਾ ਚੰਡੀਗੜ੍ਹ ਨੈਸ਼ਨਲ ਹਾਈਵੇ ਹੈ, ਉੱਥੇ ਕਿਸਾਨ ਤੇ ਪੁਲਿਸ ਆਮਨੋ ਸਾਹਮਣੇ ਨੇ। ਕਿਸਾਨ ਜੋ ਕਾਫੀ ਪਿੱਛੇ ਤੋਂ ਆ ਰਹੇ ਸੀ ਲੰਬਾ ਸਫ਼ਰ ਕਰਕੇ, ਕਿਉਂਕਿ ਪਹਿਲਾਂ ਹੀ ਕਿਸਾਨਾਂ ਨੇ ਬਠਿੰਡੇ ਆਉਣਾ ਸੀ, ਬਠਿੰਡੇ ਨਹੀਂ ਆਉਣ ਦਿੱਤਾ, ਸ਼ਹਿਰ 'ਚ ਐਂਟਰ ਨਹੀਂ ਹੋਣ ਦਿੱਤਾ, ਤੇ ਕਿਸਾਨਾਂ ਦੇ ਵਿੱਚ ਪਹਿਲਾਂ ਹੀ ਰੋਸ ਸੀ। ਕਿਸਾਨ ਲਗਾਤਾਰ ਪ੍ਰਦਰਸ਼ਨ ਦੀ ਕੋਲ ਦਿੱਤੀ ਸੀ ਕੱਲ ਤੋਂ, ਤੇ ਲੇਕਿਨ ਲੇਕਿਨ ਹੁਣ ਹੁਣ
ਕੁਨਾਲ, ਤਾਜ਼ੀ ਸਥਿਤੀ ਕੀ ਹੈ? ਅਸੀਂ ਦੇਖ ਰਹੇ ਹਾਂ ਹੰਝੂ ਗੈਸ ਦੇ ਗੋਲੇ ਬਰਸਾਏ ਜਾ ਰਹੇ ਨੇ, ਇੱਕ ਪਾਸੇ ਕਿਸਾਨ ਨੇ, ਦੂਜੇ ਪਾਸੇ ਪੰਜਾਬ ਪੁਲਿਸ ਦੇ ਜਵਾਨ ਨੇ।
ਜੀ ਬਿਲਕੁਲ ਦੇਖੋ ਹੁਣ ਜੋ ਤਾਜ਼ੀ ਸਥਿਤੀ ਹੈ, ਆਮਨੇ ਸਾਹਮਣੇ ਕਿਸਾਨ ਤੇ ਪੁਲਿਸ ਦਿਖਾਈ ਦੇ ਰਹੇ ਨੇ। ਅਥਰੂ ਗੈਸ ਦੇ ਗੋਲੇ ਕਿਸਾਨਾਂ ਤੇ ਛੱਡੇ ਗਏ। ਕਿਸਾਨਾਂ ਨੇ ਵੀ ਇਹਨਾਂ ਨੂੰ ਟਾਈਮ ਦਿੱਤਾ ਪੁਲਿਸ ਨੂੰ, ਜੇਕਰ ਥੋੜੇ ਸਮੇਂ ਦੇ ਵਿੱਚ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਤਾਂ ਅਸੀਂ ਅੱਗੇ ਵਧਾਂਗੇ।
ਕੁਨਾਲ, ਟਕਰਾਅ ਦੀ ਸਥਿਤੀ ਹਲੇ ਜਾਰੀ ਹੈ।
ਗੱਲਬਾਤ ਨਹੀਂ ਹੋਈ।
ਅਸੀਂ ਦੇਖ ਰਹੇ ਹਾਂ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ, ਹੰਝੂ ਗੈਸ ਦੇ ਗੋਲੇ ਨੇ, ਮੌਕੇ ਤੇ ਡਿਊਟੀ ਮੈਜਿਸਟ੍ਰੇਟ ਨੂੰ ਡਿਪਲੋਏ ਕੀਤਾ ਗਿਆ।
ਬਿਲਕੁਲ ਬਿਲਕੁਲ ਦੇਖੋ ਕਿਸ ਜੀ ਬਿਲਕੁਲ ਦੇਖੋ ਵੱਖ-ਵੱਖ ਥਾਵਾਂ ਤੋਂ ਪੁਲਿਸ ਇੱਥੇ ਤੈਨਾਤ ਕੀਤੀ ਹੋਈ ਹੈ। ਅਥਰੂ ਗੈਸ ਦੇ ਗੋਲੇ ਕਿਸਾਨਾਂ ਤੇ ਸੁੱਟੇ ਗਏ ਨੇ। ਜਿਹੜੇ ਕਿਸਾਨ ਨੇ ਅਥਰੂ ਗੈਸ ਦੇ ਲਗਾਤਾਰ ਗੋਲੇ ਪੰਦਰਾਂ ਤੋਂ ਵੀਹ ਮਿੰਟ ਹੋ ਗਏ ਨੇ ਸੁੱਟੇ ਜਾ ਰਹੇ ਨੇ। ਕਿਸਾਨ ਪਿੰਡਾਂ ਦੇ ਕੱਚੇ ਰਾਹਾਂ ਤੋਂ ਹੋ ਕੇ ਪਿੰਡਾਂ 'ਚ ਵੜ ਰਹੇ ਨੇ। ਕਈ ਕਿਸਾਨ ਅੱਗੇ ਆ ਰਹੇ ਨੇ, ਕਈ ਪੱਥਰ ਮਾਰ ਰਹੇ ਨੇ ਕਿਸਾਨ ਪੁਲਿਸ ਤੇ, ਲੇਕਿਨ ਪੁਲਿਸ ਵੱਲੋਂ ਪੁਖਤਾ ਪ੍ਰਬੰਧ ਕੀਤੇ ਹੋਏ ਨੇ, ਕਿਸਾਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਵੇਗਾ। ਟਰੈਕਟਰ ਟਰਾਲੇ ਜਿਹੜੇ ਅੱਗੇ ਲਾਏ ਹੋਏ ਨੇ, ਜੋ ਬੱਸਾਂ ਨੇ, ਜੋ ਪੁਲਿਸ ਵੱਲੋਂ ਲਾਠੀਆਂ ਚੱਕੀਆਂ ਹੋਈਆਂ ਨੇ, ਸੇਫਟੀ ਦਾ ਪੂਰਾ ਪ੍ਰਬੰਧ ਹੈ, ਲੇਕਿਨ ਕਿਸਾਨ ਵੀ
ਕੁਨਾਲ, ਕਿੰਨੇ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ? ਬਹੁਤ ਵੱਡੀ ਖਬਰ ਹੈ ਕਿ ਦੇਖੋ ਇੱਕ ਪਾਸੇ ਕਿਸਾਨ, ਦੂਜੇ ਪਾਸੇ ਪੰਜਾਬ ਪੁਲਿਸ ਦੇ ਜਵਾਨ। ਪਰ ਇੱਕ ਹੋਰ ਚੀਜ਼ ਵੱਡੀ ਮੈਂ ਪੁੱਛਣੀ ਚਾਹੂੰਗਾ ਕੁਨਾਲ ਕਿ ਕਿਸਾਨਾਂ ਨੂੰ ਖਦੇੜਿਆ ਜਾ ਰਿਹਾ ਜਾਂ ਫਿਰ ਕਿਸੇ ਥਾਂ ਤੇ ਉਹਨਾਂ ਨੂੰ ਡਿਟੇਨ ਕਰਵਾਇਆ ਜਾ ਰਿਹਾ, ਰੱਖਿਆ ਜਾ ਰਿਹਾ, ਖਾਸ ਕਰਕੇ ਥਾਣੇ ਦੇ ਵਿੱਚ?
ਦੇਖੋ ਪੁਲਿਸ ਕੋਲ ਪੁਲਿਸ ਕੋਲੇ ਪ੍ਰਬੰਧ ਇੰਨੇ ਕਿ ਕਿਸਾਨ ਪੁਲਿਸ ਤੇ ਤੱਕ ਆ ਹੀ ਨਹੀਂ ਪਾ ਰਹੇ। ਪੁਲਿਸ ਕਿਸਾਨ ਪਿੱਛੇ ਹੀ ਕੱਚੇ ਰਾਹਾਂ ਤੋਂ ਪਿੰਡਾਂ ਦੇ ਵਿੱਚ ਦਾਖਲ ਹੋ ਰਹੇ ਨੇ। ਅਥਰੂ ਗੈਸ ਦੇ ਲਗਾਤਾਰ ਗੋਲੇ ਪੁਲਿਸ ਵੱਲੋਂ ਛੱਡੇ ਜਾ ਰਹੇ ਨੇ। ਪੁਲਿਸ ਵੱਲੋਂ ਪੁਖਤਾ ਪ੍ਰਬੰਧ ਦੇ ਜਿਹੜੇ ਹੱਥਾਂ ਦੇ ਵਿੱਚ ਸੋਟੀਆਂ ਨੇ, ਅਥਰੂ ਗੈਸ ਦੇ ਗੋਲੇ ਲਗਾਤਾਰ ਸੁੱਟੇ ਜਾ ਰਹੇ ਨੇ। ਕਿਸਾਨ ਆਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਪੁਰਜੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿਸਾਨਾਂ ਵੱਲੋਂ। ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ ਨੇ, ਉਹਦੇ ਵਿੱਚ ਬਜ਼ੁਰਗ ਕਿਸਾਨ ਵੀ ਨੇ, ਕਈ ਮਹਿਲਾਵਾਂ ਵੀ ਨੇ, ਅੱਗੇ ਆਉਣ ਦੀ ਕੋਸ਼ਿਸ਼ ਕਰ ਰਹੇ ਨੇ, ਲੇਕਿਨ ਅੱਗੇ ਨਹੀਂ ਆ ਪਾ ਰਹੇ ਕਿਉਂਕਿ ਅਥਰੂ ਗੈਸ ਦੇ ਜਿਹੜੇ ਗੋਲੇ ਦੀ ਗੈਸ ਹੈ ਉਹ ਸਾਰੇ ਕਿਤੇ ਫੈਲ ਚੁੱਕੀ ਹੈ ਤੇ ਕਿਸਾਨਾਂ ਨੂੰ ਵੀ ਕਾਫੀ ਦਿੱਕਤ ਹੋ ਰਹੀ ਹੈ। ਕਈ ਖੇਤਾਂ ਦੇ ਵਿੱਚ ਉਤਰ ਗਏ ਨੇ ਕਿਸਾਨ, ਕਈ ਕੱਚੇ ਰਾਹ ਤੋਂ ਜਾ ਰਹੇ ਨੇ। ਪੁਲਿਸ ਵੱਲੋਂ ਕਿਹਾ ਜਾ ਰਿਹਾ ਵੀ ਉਹਨਾਂ ਨੂੰ ਅੱਗੇ ਨਹੀਂ ਆਉਣ ਦਿੱਤਾ ਜਾਵੇਗਾ। ਹੁਣ ਦੋਨੇ ਆਮਨੇ ਸਾਹਮਣੇ ਨੇ ਕਿਸਾਨ ਤੇ ਪੁਲਿਸ। ਪੁਲਿਸ ਕਹਿ ਰਹੀ ਹੈ ਵੀ ਅੱਗੇ ਨਹੀਂ ਆਉਣ ਦਿੱਤਾ ਜਾਵੇਗਾ, ਕਿਸਾਨ ਕਹਿ ਰਹੇ ਅਸੀਂ ਦਾਖਲ ਹੋਵਾਂਗੇ। ਹੁਣ ਦੇਖਣਾ ਹੋਵੇਗਾ ਕਿ ਕਦੋਂ ਤੱਕ ਇਹ ਜੰਗ ਜਾਰੀ ਰਹਿੰਦੀ ਹੈ। ਪੁਲਿਸ ਵੱਲੋਂ ਲਗਾਤਾਰ ਅਥਰੂ ਗੈਸ ਦੇ ਗੋਲੇ ਕਿਸਾਨਾਂ ਤੇ ਛੱਡੇ ਜਾ ਰਹੇ ਨੇ। ਕਿਸਾਨ ਕਿਸੇ ਰਾਹ, ਕਿਸੇ ਕੱਚੇ ਰਾਹ ਤੋਂ ਜਾਂ ਖੇਤਾਂ ਦੇ ਥਰੂ ਜਿਹੜੇ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਨੇ। ਪੁਲਿਸ ਵੀ ਮਗਰ ਮਗਰ ਜਾ ਰਹੀ ਹੈ ਲਾਠੀਆਂ ਸੋਟੀਆਂ ਲੈ ਕੇ, ਤਾਂ ਕਿ ਕਿਸਾਨ ਜੇਕਰ ਕੋਈ ਵਾਇਲੈਂਸ ਕ੍ਰੀਏਟ ਕਰਦੇ ਨੇ ਤੇ ਉਹਨਾਂ ਤੇ ਲਾਠੀ ਚਾਰਜ ਵੀ ਹੋ ਸਕਦਾ ਹੈ। ਸਥਿਤੀ ਇਹ ਬਣੀ ਹੋਈ ਹੈ, ਲਾਠੀ ਚਾਰਜ ਵੀ ਕਿਸੇ ਵੇਲੇ ਹੋ ਸਕਦਾ ਹੈ। ਸਥਿਤੀ ਕਾਫੀ ਤਣਾਅਪੂਰਨ ਨੇ, ਕਿਸੇ ਵੇਲੇ ਵੀ ਕੁਝ ਵੀ ਹੋ ਸਕਦਾ ਹੈ। ਪੁਲਿਸ ਤੇ ਵਰਸਸ ਫਾਰਮਰ ਜੋ ਲਗਾਤਾਰ ਆਮਨੇ ਸਾਹਮਣੇ, ਲਗਾਤਾਰ ਕੱਲ ਤੋਂ ਹੀ ਇਹ ਅਪਡੇਟ ਸੀ।
ਕੁਨਾਲ, ਕੀ ਨੈਸ਼ਨਲ ਹਾਈਵੇ ਤੇ ਲੱਗੇ ਧਰਨੇ ਤੋਂ ਬਾਅਦ ਜਿਹੜੀ ਆਵਾਜਾਈ ਪ੍ਰਭਾਵਿਤ ਸੀ ਉਹ ਬਹਾਲ ਹੋ ਗਈ ਹੈ?
ਜੀ ਬਿਲਕੁਲ ਦੇਖੋ ਆਵਾਜਾਈ ਤਾਂ ਉੱਥੇ ਹੀ ਖੜੀ ਹੈ ਜਿੱਥੇ ਖੜੀ ਸੀ। ਕੁਝ ਲੋਕਾਂ ਨੇ ਮੈਪ ਰਾਹੀਂ ਜਾਂ ਪੁੱਛ ਕਰਕੇ ਕੱਚੇ ਰਾਹਾਂ ਤੋਂ ਪਿੰਡਾਂ ਦੇ ਵਿੱਚ ਆਪਣੇ ਜਿੱਥੇ ਮੰਜ਼ਿਲ ਤੈਅ ਕਰਨੀ ਸੀ ਉੱਥੋਂ ਰਵਾਨਗੀ ਹੋਈ, ਲੇਕਿਨ ਜੋ ਲੋਕ ਮਰੀਜ਼ ਨੇ, ਜੋ ਬੱਚੇ ਨੇ ਨਾਲ,
ਅੱਛਾ, ਹੋਇਆ ਕੀ ਕੁਨਾਲ? ਦੇਖੋ, ਇੱਕ ਪਾਸੇ ਕਿਸਾਨ ਬੈਠੇ ਸੀ ਕਿ ਮੌਕੇ ਤੇ ਜੇ ਨੌਬਤ ਆ ਗਈ ਕਿ ਡਿਊਟੀ ਮੈਜਿਸਟ੍ਰੇਟ ਨੂੰ ਕਹਿਣਾ ਪਿਆ ਕਿ ਹੰਝੂ ਗੈਸ ਦੇ ਗੋਲਿਆਂ ਦੀ ਬਰਸਾਤ ਕਰ ਦਿੱਤੀ ਜਾਏ। ਕੀ ਕਿਸਾਨ ਸ਼ਾਂਤਮਈ ਢੰਗ ਨਾਲ ਬੈਠੇ ਸੀ?
ਕਿਉਂਕਿ ਕਿਸ ਕਿਉਂ ਨਹੀਂ, ਕਿਸਾਨ ਦੇਖੋ ਪਿੱਛੇ ਸਹੀ ਸ਼ਾਂਤਮਈ ਢੰਗ ਨਾਲ ਬੈਠੇ ਹੋਏ ਸੀ। ਕਿਸਾਨ ਕਹਿ ਵੱਖ-ਵੱਖ ਪਿੰਡਾਂ ਚੋਂ, ਵੱਖ-ਵੱਖ ਸ਼ਹਿਰਾਂ ਚੋਂ, ਵੱਖ-ਵੱਖ ਜ਼ਿਲ੍ਹਿਆਂ ਚੋਂ ਕਿਸਾਨ ਜਮ੍ਹਾਂ ਹੋ ਕੇ ਡੀਸੀ ਦਫ਼ਤਰ ਅੱਜ ਘਿਰਾਓ ਕਰਨਾ ਸੀ, ਡੀਸੀ ਦਫ਼ਤਰ ਦੇ ਵੱਲ ਆਉਣਾ ਸੀ, ਲੇਕਿਨ ਪੁਲਿਸ ਕਹਿ ਰਹੀ ਹੈ ਵੀ ਅਸੀਂ ਇਹਨਾਂ ਨੂੰ ਦਫ਼ਤਰਾਂ ਦੇ ਵਿੱਚ ਨਹੀਂ ਬੈਠਣ ਦੇਵਾਂਗੇ, ਘਿਰਾਓ ਨਹੀਂ ਕਰਨ ਦੇਵਾਂਗੇ। ਇਸ ਨੂੰ ਲੈ ਕੇ ਤਣਾਅਪੂਰਨ ਮਾਹੌਲ ਬਣ ਗਿਆ। ਕਿਸਾਨ ਕਹਿ ਰਹੇ ਅਸੀਂ ਸ਼ਹਿਰ ਦੇ ਵਿੱਚ ਦਾਖਲ ਹੋਣਾ, ਪੁਲਿਸ ਕਹਿ ਰਹੀ ਹੈ ਵੀ ਅਸੀਂ ਸ਼ਹਿਰ ਦੇ ਵਿੱਚ ਦਾਖਲ ਨਹੀਂ ਹੋਣ ਦੇਣਾ। ਪੰਦਰਾਂ ਦੇ ਕਰੀਬ ਜਿਹੜਾ ਸੁਰੱਖਿਆ ਕਰਮੀ ਆ ਵੱਖ-ਵੱਖ ਜ਼ਿਲ੍ਹਿਆਂ ਤੋਂ ਬੁਲਾ ਕੇ ਤੈਨਾਤ ਕੀਤੇ ਹੋਏ ਨੇ, ਸੁਰੱਖਿਆ ਦੇ ਪੂਰੇ ਪ੍ਰਬੰਧ ਕੀਤੇ ਹੋਏ ਨੇ, ਲੇਕਿਨ ਕਿਸਾਨ ਹੁਣ ਵੀ ਅੜੇ ਹੋਏ ਨੇ ਵੀ ਅਸੀਂ ਅੱਗੇ ਦਾਖਲ ਹੋਣਾ, ਸਾਡਾ ਕਸੂਰ ਕੀ ਹੈ, ਸਾਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ, ਅਸੀਂ ਕੋਈ
ਕੁਨਾਲ, ਮਾਇਨੇ ਕੀ ਨੇ, ਕਿਉਂ ਸ਼ਹਿਰ ਦੇ ਵਿੱਚ ਕਿਸਾਨ ਦਾਖਲ ਹੋਣਾ ਚਾਹੁੰਦੇ ਸੀ?
ਕਿਉਂਕਿ ਦੇਖੋ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਜਿਉਂਦ ਪਿੰਡ ਦੇ ਜੋ ਸਕੂਲ ਦਾ ਮਾਮਲਾ ਸੀ, ਜਿੱਥੇ ਕਿਸਾਨ ਤੇ ਪੁਲਿਸ ਉਦੋਂ ਵੀ ਆਮਨੇ ਸਾਹਮਣੇ ਹੋਏ, ਕਿਸਾਨ ਤੇ ਪੁਲਿਸ ਦੇ ਵਿੱਚ ਧੱਕਾ ਮੁੱਕੀ ਵੀ ਹੋਈ, ਕਾਫੀ ਤਣਾਅਪੂਰਨ ਮਾਹੌਲ ਉਦੋਂ ਵੀ ਦੇਖਣ ਨੂੰ ਮਿਲਿਆ। ਪੰਜ ਤੋਂ ਛੇ ਮਹੀਨੇ ਦੀ ਗੱਲ ਹੈ। ਇੱਕ ਡੀਐਸਪੀ ਨੇ ਉਹਨਾਂ ਦੇ ਹੱਥ ਤੇ ਫ੍ਰੈਕਚਰ ਵੀ ਆਇਆ, ਜਿਸ ਤੋਂ ਬਾਅਦ ਇਹਨਾਂ ਨੇ ਕਿਸਾਨਾਂ ਦੇ ਦੋ ਕਿਸਾਨਾਂ ਤੇ ਮਾਮਲਾ ਦਰਜ ਕਰਕੇ, ਕਈ ਅਣਪਛਾਤੇ ਕਿਸਾਨਾਂ ਤੇ ਵੀ ਮਾਮਲਾ ਦਰਜ ਕਰਕੇ ਕਿਸਾਨਾਂ ਨੂੰ ਦੋ ਕਿਸਾਨਾਂ ਨੂੰ ਅਰੈਸਟ ਕਰ ਲਿਆ ਸੀ। ਉਹਨਾਂ ਦੀ ਰਿਹਾਈ ਨੂੰ ਲੈ ਕੇ ਇਹ ਸਾਰਾ ਮਸਲਾ ਹੋਇਆ। ਉਹਨਾਂ ਨੂੰ ਰਿਹਾ ਕਰੋ, ਰਿਹਾ ਪੁਲਿਸ ਕਹਿ ਰਹੀ ਹੈ ਵੀ ਕਾਨੂੰਨੀ ਤੌਰ ਤੇ ਜਿਸ ਤਰ੍ਹਾਂ ਕਾਨੂੰਨੀ ਪ੍ਰਕਿਰਿਆ ਉਸ ਦੇ ਥਰੂ ਤੁਸੀਂ ਆਪਦੇ ਜੋ ਕਿਸਾਨ ਆਗੂ ਨੇ ਉਹਨਾਂ ਨੂੰ ਰਿਹਾ ਕਰਵਾ ਲਓ, ਲੇਕਿਨ ਕਿਸਾਨ ਕਹਿ ਰਹੇ ਨੇ ਅਸੀਂ ਧਰਨਾ ਪ੍ਰਦਰਸ਼ਨ ਕਰਕੇ ਰਿਹਾ ਕਰਾਵਾਂਗੇ, ਅਸੀਂ ਘਿਰਾਓ ਕਰਕੇ ਰਿਹਾ ਕਰਾਵਾਂਗੇ, ਜੇ ਸਾਨੂੰ ਧਰਨਾ ਪ੍ਰਦਰਸ਼ਨ ਨਹੀਂ ਕਰਨ ਦਿੱਤਾ ਗਿਆ ਤਾਂ ਅਸੀਂ ਸੜਕ ਜਾਮ ਕਰ ਦਾਂਗੇ। ਸੜਕਾਂ ਤੇ ਜਾਮ ਲਾਤਾ ਕਿਸਾਨਾਂ ਨੇ। ਪਹਿਲਾਂ ਦਿਨਾਂ ਦੌਰਾਨ ਵੀ ਕਈ ਕਈ ਪ੍ਰਦਰਸ਼ਨ ਕੀਤੇ, ਕਈ ਡੀਸੀ ਦਫ਼ਤਰਾਂ ਦੇ ਘਿਰਾਓ ਕੀਤੇ, ਤੇ ਇਸੇ ਤਰ੍ਹਾਂ ਦੀ ਹੁਣ ਸਥਿਤੀ ਬਣੀ ਹੋਈ। ਸਥਿਤੀ ਤਣਾਅਪੂਰਨ ਕਿਉਂ ਹੋ ਗਈ? ਕਿਉਂਕਿ ਅਥਰੂ ਗੈਸ ਦੇ ਗੋਲੇ ਸੁੱਟੇ ਗਏ। ਹੁਣ ਕਿਸਾਨ ਦੂਜੇ ਪਾਸੇ ਨੇ, ਕਰੀਬ ਪੰਜਾਹ ਤੋਂ ਸੱਠ ਮੀਟਰ ਦੀ ਦੂਰੀ ਹੈ ਕਿਸਾਨਾਂ ਤੇ ਪੁਲਿਸ ਦੇ ਵਿੱਚ। ਜੇਕਰ ਕਿਸਾਨ ਦਾਖਲ ਹੁੰਦੇ ਨੇ ਤਾਂ ਪੁਲਿਸ ਅਥਰੂ ਗੈਸ ਦੇ ਗੋਲੇ ਸੁੱਟਦੀ ਹੈ, ਲੇਕਿਨ ਕਿਸਾਨਾਂ ਦੀ ਹਾਲਾਤ ਇਸ ਤਰ੍ਹਾਂ ਦੇ, ਕਿਉਂਕਿ ਬਜ਼ੁਰਗ ਕਿਸਾਨ ਕਾਫੀ ਨੇ ਤੇ ਅਥਰੂ ਗੈਸ ਦੇ ਗੈਸ ਦੇ ਨਾਲ ਕਿਸਾਨਾਂ ਨੂੰ ਪਿੱਛੇ ਜਾਣ।
ਕੁਨਾਲ, ਕੋਈ ਜ਼ਖਮੀਆਂ ਦੀ ਖਬਰ ਹੋਵੇ? ਦੇਖੋ, ਹੰਝੂ ਗੈਸ ਦੇ ਗੋਲੇ, ਜਿਵੇਂ ਤੁਸੀਂ ਆਪਣੀ ਸ਼ਬਦਾਵਲੀ 'ਚ ਦੱਸਿਆ ਹੈ, ਰਿਪੋਰਟ ਤੁਸੀਂ ਗਰਾਊਂਡ ਜ਼ੀਰੋ ਤੋਂ ਕਰ ਰਹੇ ਹੋ ਕਿ ਬਹੁਤ ਵੱਡੇ ਗਿਣਤੀ ਵਿੱਚ ਬਜ਼ੁਰਗ ਕਿਸਾਨ ਨੇ ਜ਼ਖਮੀ ਹੋਣ ਬਾਰੇ ਕੋਈ ਅਪਡੇਟ?
ਬਿਲਕੁਲ
ਲੋਕਲ ਹਸਪਤਾਲ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ?
ਨਹੀਂ, ਦੇਖੋ ਹਜੇ ਕਿਸਾਨ ਇੱਧਰ ਉੱਧਰ ਹੋ ਗਏ ਨੇ, ਕਿਸਾਨ ਫਿਲਹਾਲ ਕਾਫੀ ਪਿੱਛੇ ਨੇ। ਹਲੇ ਕਿਸਾਨ ਥੋੜਾ ਅੱਗੇ ਆਏ ਸੀ, ਸੌ ਮੀਟਰ ਦਾ ਫਾਸਲਾ ਰਹਿ ਗਿਆ ਸੀ ਕਿਸਾਨ ਤੇ ਪੁਲਿਸ ਦੇ ਵਿੱਚ, ਲੇਕਿਨ ਜਦੋਂ ਅਥਰੂ ਗੈਸ ਦੇ ਗੋਲੇ ਲਗਾਤਾਰ ਸੁੱਟੇ ਜਾ ਰਹੇ ਤਾਂ ਕਿਸਾਨ ਹੋਰ ਪਿੱਛੇ ਚਲੇ ਗਏ ਨੇ। ਕੱਚੇ ਰਾਹ ਤੋਂ ਲੈ ਕੇ ਕਿਸਾਨ ਪਿੰਡਾਂ ਵਿੱਚ ਦਾਖਲ ਹੋ ਗਏ ਨੇ। ਕਈ ਕਿਸਾਨ ਖੜੇ ਨੇ, ਕਈ ਕਿਸਾਨ ਸੌ ਮੀਟਰ ਦੇ ਡੇਢ ਸੌ ਮੀਟਰ ਦੀ ਦੂਰੀ ਤੇ ਖੜੇ ਨੇ। ਕਿਸਾਨਾਂ ਦੀ ਪੁਰਜ਼ੋਰ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਅਸੀਂ ਅੱਗੇ ਦਾਖਲ ਹੋਈਏ। ਕਿਸਾਨਾਂ ਕੋਲੇ ਦੇਖੋ ਜੋ ਪੁਖਤਾ ਪ੍ਰਬੰਧ ਪੁਲਿਸ ਕੋਲੇ ਆ, ਉਹ ਸੁਭਾਵਿਕ ਜਿਹੀ ਗੱਲ ਹੈ ਕਿਸਾਨਾਂ ਕੋਲੇ ਨਹੀਂ ਹੋ ਸਕਦੇ।
ਕੁਨਾਲ, ਇੱਕ ਹੋਰ ਵੱਡਾ ਇੰਪੋਰਟੈਂਟ ਸਵਾਲ ਹੈ। ਦੇਖੋ, ਇਹ ਪੂਰੇ ਤੌਰ ਤੇ ਕਿਸਾਨਾਂ ਦਾ ਪ੍ਰਦਰਸ਼ਨ ਸੀ, ਕਿਸਾਨ ਸ਼ਬਦ ਨੂੰ ਕਹਿ ਕੇ ਜਨਰਲਾਈਜ਼ ਅਸੀਂ ਨਹੀਂ ਕਰ ਸਕਦੇ। ਕੀ ਕਿਸੇ ਵਿਸ਼ੇਸ਼ ਧੜੇ ਜਾਂ ਵਿਸ਼ੇਸ਼ ਜਥੇਬੰਦੀ ਦੇ ਨਾਲ ਇਹਨਾਂ ਕਿਸਾਨਾਂ ਦਾ ਸਬੰਧ ਸੀ?
ਜੀ ਦੇਖੋ, ਸੰਯੁਕਤ ਕਿਸਾਨ ਮੋਰਚੇ ਦੀ ਗੱਲ ਵੀ ਹੁੰਦੀ ਹੈ, ਲੇਕਿਨ ਜੋ ਭਾਰਤੀ ਕਿਸਾਨ ਏਕਤਾ ਉਗਰਾਹਾਂ ਹੈ, ਕਾਫੀ ਵੱਡੀ ਜਥੇਬੰਦੀ ਹੈ। ਆਪ ਦਾ ਪ੍ਰਦਰਸ਼ਨ ਆਪਦੇ ਹਿਸਾਬ ਦੇ ਨਾਲ, ਆਪਦੇ ਤਰੀਕੇ ਨਾਲ, ਹਰ ਹਰ ਵਾਸਤੇ ਹਰ ਤਰੀਕੇ ਦੇ ਨਾਲ ਭਾਰਤੀ ਬੀਕੇਯੂ ਉਗਰਾਹਾਂ ਵੱਲੋਂ ਕੀਤਾ ਜਾਂਦਾ ਹੈ, ਇਹ ਸਭ ਨੂੰ ਪਤਾ ਹੈ। ਲੇਕਿਨ ਅੱਜ ਵੀ ਬੀਕੇਯੂ ਉਗਰਾਹਾਂ ਜਥੇਬੰਦੀਆਂ, ਕੁਝ ਹੋਰ ਵੀ ਛੋਟੀ ਜਥੇਬੰਦੀਆਂ ਜਾਂ ਕੁਝ ਹੋਰ ਕਿਸਾਨ ਆਗੂ ਇਹਨਾਂ ਦੇ ਨਾਲ।
ਕੁਨਾਲ, ਜੋਗਿੰਦਰ ਉਗਰਾਹਾਂ ਇਸ ਪ੍ਰੋਟੈਸਟ ਦੇ ਵਿੱਚ ਸ਼ਾਮਲ ਹੋਏ?
ਨਹੀਂ, ਜੋਗਿੰਦਰ ਉਗਰਾਹਾਂ ਤਾਂ ਸ਼ਾਇਦ ਇਸ ਜੋਗਿੰਦਰ ਉਗਰਾਹਾਂ ਇਸ ਪ੍ਰੋਟੈਸਟ ਦੇ ਵਿੱਚ ਨਹੀਂ ਦੇਖੇ ਗਏ। ਜੋ ਝੰਡਾ ਸਿੰਘ ਨੇ, ਜੋ ਇਹਨਾਂ ਦੇ ਮੇਨ ਆਗੂ ਨੇ, ਕਿਸਾਨ ਅੰਦੋਲਨ ਦੇ ਵਿੱਚ ਵੀ ਕਈ ਕੇਂਦਰ ਦੇ ਨਾਲ ਮੀਟਿੰਗਾਂ ਕਰਦੇ ਰਹੇ ਨੇ, ਸ਼ਿੰਗਾਰਾ ਸਿੰਘ ਮਾਂਗ ਨੇ, ਜ਼ਿਲ੍ਹਾ ਪ੍ਰਧਾਨ ਨੇ, ਕਈ ਕਿਸਾਨ ਹੋਰ ਆਗੂ ਨੇ, ਉਹ ਵੀ ਇਸ ਵਿੱਚ ਸ਼ਾਮਿਲ ਹੋਏ, ਕਈ ਮਹਿਲਾਵਾਂ ਸ਼ਾਮਿਲ ਹੋਈਆਂ ਤੇ ਉਹਨਾਂ ਨੇ ਪੁਰਜ਼ੋਰ ਕੋਸ਼ਿਸ਼ ਕੀਤੀ ਵੀ ਅੱਗੇ ਵਧਿਆ ਜਾਵੇ।
ਕੁਨਾਲ, ਸ਼ਾਮ ਦਾ ਸਮਾਂ ਦੇਖੋ, ਸੂਰਜ ਢਲਦਾ ਜਾ ਰਿਹਾ ਹੈ।
ਲੇਕਿਨ
ਇਸ ਵਿਚਾਲੇ ਜਿਸ ਤਰੀਕੇ ਦੇ ਨਾਲ ਤਸਵੀਰਾਂ ਅਸੀਂ ਦੇਖ ਰਹੇ ਹਾਂ, ਹੈਰਾਨ ਕਰਦੀਆਂ ਨੇ ਕਿ ਕਿਵੇਂ ਹੰਝੂ ਗੈਸ ਦੇ ਗੋਲਿਆਂ ਦੀ ਬਰਸਾਤ ਕੀਤੀ ਗਈ।
ਹਾਂਜੀ
ਹੁਣ ਤਾਜ਼ਾ ਸਥਿਤੀ ਕੀ ਹੈ? ਪੁਲਿਸ ਕਿਵੇਂ ਕਿਸਾਨਾਂ ਨੂੰ ਸ਼ਾਂਤ ਕਰਵਾ ਰਹੀ ਹੈ ਜਾਂ ਸਿਰਫ ਕਾਰਵਾਈ ਤੇ ਜ਼ੋਰ ਦਿੱਤਾ ਜਾ ਰਿਹਾ ਹੈ?
ਜੀ ਬਿਲ ਦੇਖੋ, ਕੋਈ ਗੱਲਬਾਤ ਨਹੀਂ ਹੋਈ ਤਾਂ ਸ਼ਾਂਤੀ ਕਿਸ ਤਰ੍ਹਾਂ ਹੋਵੇਗੀ? ਨਾ ਤਾਂ ਉਧਰੋਂ ਪੁਲਿਸ ਵੱਲੋਂ ਕਿਸਾਨਾਂ ਨਾਲ ਕੋਈ ਗੱਲਬਾਤ ਕੀਤੀ ਜਾ ਰਹੀ ਹੈ, ਨਾ ਕਿਸਾਨ ਕੋਈ ਗੱਲਬਾਤ ਕਰਨ ਨੂੰ ਤਿਆਰ ਹੈ।
ਠੀਕ ਹੈ ਜੀ,
ਹਾਲਾਂਕਿ ਲੇਕਿਨ ਕਿਸਾਨਾਂ ਨੇ ਆਪਦੇ ਭਾਸ਼ਣ ਦੇ ਵਿੱਚ ਕਿਹਾ ਪੁਲਿਸ ਕੋਲੇ ਟਾਈਮ ਹੈ, ਸਾਡੇ ਨਾਲ ਗੱਲਬਾਤ ਕਰ ਲਈ।
ਬਿਲਕੁਲ
ਹਾਲਾਂਕਿ ਇੱਕ ਡੀਐਸਪੀ ਵੀ ਕਿਸਾਨਾਂ ਕੋਲੇ ਗੱਲਬਾਤ ਕਰਨ ਲਈ ਗਏ ਸੀ ਤੇ ਲੇਕਿਨ ਡੀਐਸ
ਬਿਲਕੁਲ ਬਿਲਕੁਲ ਕੁਨਾਲ, ਇੰਤਜ਼ਾਰ ਰਹੇਗਾ ਕਿ ਆਖਰਕਾਰ ਕੀ ਕੁਝ ਇਸ ਖਬਰ ਤੇ ਹੋਰ ਅਪਡੇਟ ਆਣਗੇ। ਬਹੁਤ ਸ਼ੁਕਰੀਆ ਕੁਨਾਲ ਬਾਂਸਲ, ਬਠਿੰਡਾ ਦਾ ਰਿਪੋਰਟ ਕਰ ਰਹੇ ਸੀ। ਤਾਂ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੇ ਅਸੀਂ ਲਗਾਤਾਰ ਨਜ਼ਰ ਬਣਾ ਕੇ ਰੱਖੀ ਹੋਈ ਹੈ। ਪੰਜ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ। ਪੰਜਾਬ ਭਰ ਦੇ ਵਿੱਚ ਕਿਸਾਨਾਂ ਦੇ ਪ੍ਰਦਰਸ਼ਨ ਸਵੇਰ ਵੇਲੇ ਤੋਂ ਜਾਰੀ ਰਹੇ। ਸ਼ਹਿਰ ਬਠਿੰਡਾ, ਬਠਿੰਡਾ ਦੇ ਰਾਮਪੁਰਾ ਫੂਲ, ਬਰਨਾਲਾ, ਜ਼ਿਲ੍ਹਾ ਸੰਗਰੂਰ, ਆਨੰਦਾਂ ਦੀ ਧਰਤੀ ਅਨੰਦਪੁਰ ਸਾਹਿਬ ਦਾ ਜ਼ਿਕਰ ਕੀਤਾ। ਅਨੰਦਪੁਰ ਸਾਹਿਬ ਦੇ ਵਿੱਚ ਵੀ ਪ੍ਰੋਟੈਸਟ ਕੀਤਾ ਗਿਆ। ਕਿਸਾਨ ਅਤੇ ਪੁਲਿਸ ਆਮੋ ਸਾਹਮਣੇ ਬਠਿੰਡਾ ਦੇ ਵਿੱਚ ਹੋਈ। ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਪੰਜਾਬ ਦੀ ਪੁਲਿਸ ਕਿਸਾਨਾਂ ਨੂੰ ਖਦੇੜਨ ਦੀ ਕੋਸ਼ਿਸ਼ ਕਰਦੇ ਦਿਖਾਈ ਦੇ ਰਹੀ ਹੈ। ਤਾਂ ਪੰਜ ਤਸਵੀਰਾਂ ਤੁਹਾਡੀ ਟੀਵੀ ਸਕਰੀਨ ਤੇ ਦੇਖੋ ਕਿ ਕਿਸ ਤਰੀਕੇ ਨਾਲ ਬਰਨਾਲਾ ਅਤੇ ਰਾਮਪੁਰਾ ਫੂਲ ਦੇ ਵਿੱਚ ਵੀ ਕਿਸਾਨਾਂ ਤੇ ਪੁਲਿਸ ਵਿਚਾਲੇ ਝੜਪ ਦੇਖਣ ਨੂੰ ਮਿਲੀ ਹੈ। ਬਠਿੰਡਾ ਦੇ ਵਿੱਚ ਤਾਂ ਚੰਡੀਗੜ੍ਹ ਹਾਈਵੇ ਤੇ ਕਈ ਕਿਲੋਮੀਟਰ ਲੰਬਾ ਜਾਮ ਲੱਗ ਗਿਆ ਹੈ, ਜਿਸ ਦੇ ਕਰਕੇ ਤਿੰਨ ਚਾਰ ਘੰਟਿਆਂ ਤੋਂ ਲੋਕ ਪਰੇਸ਼ਾਨ ਰਹੇ। ਸੰਗਰੂਰ ਅਤੇ ਅਨੰਦਪੁਰ ਸਾਹਿਬ ਦੀ ਗੱਲ ਕਰਾਂਗੇ, ਕਿਸਾਨਾਂ ਨੇ ਪ੍ਰੋਟੈਸਟ ਕੀਤਾ, ਲੋਕ ਪਰੇਸ਼ਾਨ ਸਨ। ਬਠਿੰਡਾ ਦੇ ਵਿੱਚ ਸਥਿਤੀ ਜ਼ਿਆਦਾ ਤਣਾਅਪੂਰਵਕ ਸਥਿਤੀ ਬਣ ਚੁੱਕੀ ਹੈ। ਤਾਂ ਹੁਣ ਛੇ ਵਜੇ ਦੇ ਵਿੱਚ ਦੂਜੀ ਵੱਡੇ ਦਿਨ ਦੀ ਖਬਰ, ਭਾਰਤ ਅਤੇ ਅਮਰੀਕਾ ਟ੍ਰੇਡ ਡੀਲ ਨੂੰ ਲੈ ਕੇ ਕੇਂਦਰ ਦੀ ਸਰਕਾਰ ਦੇ ਸੋਰਸਿਸ ਜਾਣਕਾਰੀ ਦੇ ਰਹੇ ਨੇ। ਟ੍ਰੇਡ ਡੀਲ ਦੇ ਵਿੱਚ ਚੌਲ, ਕਣਕ, ਸੋਇਆ, ਮੱਕੀ, ਗੰਨਾ ਸ਼ਾਮਲ ਨਹੀਂ ਹੈ। ਪੰਜਾਬ ਦੇ ਕਿਸਾਨ ਦੇ ਨਾਲ ਇਹ ਖਬਰ ਸਿੱਧੇ ਤੌਰ ਤੇ ਜੁੜੀ ਹੋਈ ਹੈ, ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਹੈ। ਹਰ ਇੱਕ ਚੀਜ਼ ਦਾ ਪੰਜਾਬ ਤੇ ਕਿੰਨਾ ਅਸਰ ਹੈ। ਟ੍ਰੇਡ ਡੀਲ ਦੇ ਵਿੱਚ ਡੇਅਰੀ ਖੇਤਰ ਵੀ ਸ਼ਾਮਲ ਨਹੀਂ ਹੈ। ਸੋਰਸਿਸ ਜਾਣਕਾਰੀ ਦੇ ਰਹੇ ਨੇ ਕਿਸਾਨਾਂ ਦਾ ਹਿੱਤ ਪੂਰੇ ਤਰੀਕੇ ਦੇ ਨਾਲ ਸੁਰੱਖਿਅਤ ਹੈ। ਸ਼ਿਵਰਾਜ ਸਿੰਘ ਚੌਹਾਨ, ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰੀ, ਇਸ ਗੱਲ ਦਾ ਜ਼ਿਕਰ ਕਰ ਰਹੇ ਸੀ ਕਿ ਅਨਾਜ, ਫਲ, ਸਬਜ਼ੀ ਅਤੇ ਡੇਅਰੀ ਤੇ ਕੋਈ ਖਤਰਾ ਨਹੀਂ ਹੈ। ਡੀਲ ਦੇ ਵਿੱਚ ਛੋਟੇ ਕਿਸਾਨਾਂ ਦੇ ਲਈ ਵੀ ਸੁਰੱਖਿਆ ਕਾਇਮ ਹੈ। ਚੌਲ, ਮਸਾਲੇ, ਨਰਮਾ ਕਿਸਾਨਾਂ ਨੂੰ ਵੀ ਲਾਭ ਮਿਲੇਗਾ। ਜਿਹੜੇ ਕਿਸਾਨ ਨਰਮੇ ਦੀ ਕਾਸ਼ਤ ਪੰਜਾਬ ਦੇ ਵਿੱਚ ਕਰਦੇ ਆ ਜਾਂ ਪੂਰੇ ਦੇਸ਼ ਦੇ ਵਿੱਚ ਕਰਦੇ ਆ, ਇਕੱਲੇ ਪੰਜਾਬ ਦੀ ਗੱਲ ਨਹੀਂ, ਪੂਰੇ ਦੇਸ਼ ਦੀ ਗੱਲ ਹੋ ਰਹੀ। ਸ਼ਿਵਰਾਜ ਚੌਹਾਨ, ਭਾਰਤ ਸਰਕਾਰ ਦੇ ਖੇਤੀਬਾੜੀ ਮੰਤਰੀ, ਇਸ ਗੱਲ ਦਾ ਜ਼ਿਕਰ ਕਰਦੇ ਆ ਕਿ ਕਿਸਾਨ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਗ੍ਰਾਫਿਕਲੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਖਰਕਾਰ ਕੇਂਦਰ ਦੇ ਕੀ ਕੁਝ ਵੱਡੇ ਦਾਅਵੇ ਨੇ। ਦੇਖ ਸਕਦੇ ਹੋ ਕਿ ਜਿਹੜੇ ਫਲ ਨੇ ਉਹਨਾਂ ਤੇ ਕੋਈ ਖਤਰਾ ਨਹੀਂ ਹੈ। ਜਿਹੜੇ ਫਲ ਦੀ ਕਾਸ਼ਤ ਕਿਸਾਨ ਕਰਦੇ ਨੇ ਉਹਨਾਂ ਨੂੰ ਕਿਸੇ ਤਰੀਕੇ ਨਾਲ ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਜਦੋਂ ਵੀ ਦੋ ਮੁਲਕਾਂ ਦੇ ਵਿਚਕਾਰੇ ਕੋਈ ਸੰਧੀ ਹੁੰਦੀ ਹੈ, ਟ੍ਰੇਡ ਡੀਲ ਹੁੰਦੀ ਹੈ, ਸਮਝੌਤਾ ਹੁੰਦਾ ਹੈ, ਤਾਂ ਉਸ ਤੋਂ ਬਾਅਦ ਬਹੁਤ ਵੱਡੇ ਪੱਧਰ ਤੇ ਗਰਾਊਂਡ ਜ਼ੀਰੋ ਤੇ ਜਿਹੜੇ ਲੋਕ ਹੁੰਦੇ ਆ, ਉਹਨਾਂ ਖਿੱਤਿਆਂ ਦੇ ਨਾਲ ਸਿੱਧੇ ਸਿੱਧੇ ਤੌਰ ਤੇ ਜੁੜੇ ਹੁੰਦੇ ਆ, ਉਹਨਾਂ ਤੇ ਕਿੰਨਾ ਪ੍ਰਭਾਵ ਹੈ, ਕਿੰਨਾ ਨਹੀਂ ਹੈ, ਇਹ ਹਰ ਇੱਕ ਚੀਜ਼ news18 punjab ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਕਿ ਕੇਂਦਰ ਦੇ ਦਾਅਵੇ ਬਹੁਤ ਵੱਡੇ ਨੇ ਕਿ ਛੋਟੇ ਕਿਸਾਨਾਂ ਤੇ ਕੋਈ ਅਸਰ ਨਹੀਂ ਪਏਗਾ, ਡੇਅਰੀ ਦਾ ਕੰਮ ਜੋ ਕਿਸਾਨ ਕਰਦੇ ਆ ਉਹ ਵੀ ਪ੍ਰਭਾਵਿਤ ਨਹੀਂ ਹੋਣਗੇ, ਇਸ ਡੀਲ ਦਾ ਕੋਈ ਨੈਗੇਟਿਵ ਇੰਪੈਕਟ ਕਿਸਾਨ ਤੇ ਨਹੀਂ ਹੋਏਗਾ। ਖਾਸ ਕਰਕੇ ਝੋਨਾ ਇੱਕ ਸੌ ਪਚਾਸੀ ਲੱਖ ਮੀਟ੍ਰਿਕ ਟਨ ਪੰਜਾਬ ਦੀ ਪ੍ਰੋਡਕਸ਼ਨ ਹੈ, ਕੋਈ ਉਸ ਤੇ ਜ਼ਿਆਦਾ ਇੰਪੈਕਟ ਨੈਗੇਟਿਵ ਨਹੀਂ ਪਏਗਾ।
दोनों वार्ताकार दल द्विपक्षीय व्यापार समझौते के कई क्षेत्रों को अंतिम रूप देने में सफल रहे। दो फरवरी दो हज़ार छब्बीस को प्रधानमंत्री जी और अमेरिकी राष्ट्रपति डोनाल्ड ट्रंप ने द्विपक्षीय और अंतर्राष्ट्रीय महत्व के कई मुद्दों पर फोन पर चर्चा की। इसके बाद राष्ट्रपति ट्रंप ने अमेरिका को किए जाने वाले भारतीय निर्यात की दर घटाकर अठारह प्रतिशत करने की घोषणा की। मैं इस बात पर जोर देना चाहता हूं कि यह अमेरिका द्वारा कई प्रतिस्पर्धी देशों पर लगाए गए टैरिफ से कम है, जिससे अमेरिकी बाजार में भारत की निर्यात प्रतिस्पर्धात्मकता में वृद्धि होगी और भारत के Make in India for the world, Design in India for the world और Innovate in India for the world के दृष्टिकोण को साकार करने में सहायक होगी।
यह ऐतिहासिक ढांचागत समझौता भारत अमेरिका संबंधों को मजबूत करने और विकसित भारत दो हज़ार सैंतालीस की दिशा में हमारी यात्रा को आगे बढ़ाने की दिशा में एक महत्वपूर्ण।
ਤਾਂ ਛੇ ਵਜੇ ਦੀ ਤੀਜੀ ਵੱਡੀ ਖਬਰ ਸ਼੍ਰੋਮਣੀ ਅਕਾਲੀ ਦਲ ਭਾਜਪਾ ਦੇ ਗੱਠਜੋੜ ਦੇ ਕਿਆਸਾਂ ਨੂੰ ਲੈ ਕੇ ਜੁੜੀ ਹੋਈ ਹੈ। ਫਿਲਹਾਲ ਫੁੱਲ ਸਟਾਪ ਲਗਾ ਦਿੱਤਾ ਗਿਆ ਹੈ। ਕਿਸ ਨੇ ਫੁੱਲ ਸਟਾਪ ਲਗਾਇਆ ਹੈ? ਨਾਇਬ ਸਿੰਘ ਸੈਣੀ, ਹਰਿਆਣਾ ਦੇ ਮੁੱਖ ਮੰਤਰੀ ਦਾ ਸਭ ਤੋਂ ਵੱਡਾ ਬਿਆਨ ਆਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੋਈ ਗੱਠਜੋੜ ਨਹੀਂ ਹੋਏਗਾ। ਆਪਣੇ ਦਮ ਤੇ ਭਾਰਤੀ ਜਨਤਾ ਪਾਰਟੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਲੜੇਗੀ ਪੰਜਾਬ ਦੇ ਵਿੱਚ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਭਾਜਪਾ ਸਤਾਈ ਚ ਸਰਕਾਰ ਬਣਾਉਣ ਜਾ ਰਹੀ ਹੈ।
ਸੀਐਮ ਸਾਹਿਬ, ਸੀਐਮ ਸਾਹਿਬ, ਜਿਵੇਂ ਕਿ ਪੰਜਾਬ ਦਾ ਪਿਛਲੇ ਦਿਨਾਂ ਤੋਂ ਦੇਖਿਆ ਜਾ ਰਿਹਾ ਹੈ, ਬਿਕਰਮ ਮਜੀਠੀਆ ਬਾਹਰ ਆਏ ਨੇ ਜੀ, ਤੇ ਪਹਿਲਾਂ ਵੀ ਸਰਕਾਰ ਅਲਾਈਅੰਸ ਨਾਲ ਬਣੀ ਸੀਗੀ, ਕੀ ਲੱਗਦਾ ਕਿ ਜਿਵੇਂ ਬਿਕਰਮ ਮਜੀਠੀਆ ਦੇ ਦੁਆਰਾ ਗੱਲ ਕਹੀ ਗਈ ਕਿ ਮੈਂ ਨੰਗੇ ਪੈਰੀ ਜਾਵਾਂਗਾ, ਗੱਠਜੋੜ ਦੇ ਕੋਈ ਲੱਗਦੇ ਨੇਗੇ ਕਿਉਂਕਿ ਦੋਨਾਂ ਜੇ ਪਾਰਟੀਆਂ ਇਕੱਠੇ?
ਗੱਠਜੋੜ ਤੇ ਕੋਈ ਅਸਾਰ ਕੋਈ ਕਿਸੇ ਤਰੀਕੇ ਦੇ ਨਾਲ ਤੁਸੀਂ?
नहीं, ऐसा कुछ नहीं लगता और ये कोई चर्चा भी नहीं आई आपके सामने। आज हमारे पुनिया जी ने ज्वाइन किया है ना, ज्वाइन किया ਤੇ ਕਿੰਨੇ ਲੋਕ ਸੀ ਅੱਜ, ਕਿੰਨੀ ਬੜੀ ਰੈਲੀ ਕੀਤੀ ਸੀ।
ਸਰ, ਰਾਹੁਲ ਗਾਂਧੀ ਦਾ ਜਿਹੜਾ
ਬੀਜੇਪੀ ਆਪਣੇ ਬਲਬੂਤੇ ਤੇ ਚੋਣ ਲੜੇਗੀ, ਅਕਾਲੀ ਦਲ ਦੇ ਨਾਲ ਕੋਈ ਗਠਬੰਧਨ ਨਹੀਂ।
ਆਪਣੇ ਆਪਣੇ ਬਲ ਆਪਣੇ ਬਲਬੂਤੇ ਤੇ ਚੁਣਾਵ ਲੜੇਗੀ ਔਰ ਪੰਜਾਬ ਦੇ ਵਿੱਚ ਨਰਿੰਦਰ ਮੋਦੀ ਜੀ ਦੇ ਨੇਤਰਤਵ।
ਤਾਂ ਛੇ ਵਜੇ ਦੀ ਚੌਥੀ ਵੱਡੀ ਖਬਰ ਫਿਲਮ ਘੂਸਖੋਰ ਪੰਡਤ ਨੂੰ ਲੈ ਕੇ ਜੁੜੀ ਹੋਈ ਹੈ। ਇਸ ਤੇ ਵਿਵਾਦ ਭਖਿਆ। ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਕੀਲਾਂ ਨੇ ਇੱਕ ਦਰਖਾਸਤ ਦਿੱਤੀ ਹੈ। ਚੰਡੀਗੜ੍ਹ ਦੇ ਐਸਐਸਪੀ ਦੇ ਕੋਲ ਇਹ ਦਰਖਾਸਤ ਦਰਜ ਕਰਵਾਈ ਗਈ ਹੈ। ਵਕੀਲਾਂ ਨੇ ਫਿਲਮ ਤੇ ਪਾਬੰਦੀ ਲਗਾਉਣ ਦੀ ਮੰਗ ਕਰ ਦਿੱਤੀ ਹੈ। ਫਿਲਮ ਦੇ ਡਾਇਰੈਕਟਰ ਦੇ ਖਿਲਾਫ ਮੁਕੱਦਮਾ ਦਰਜ ਹੋਏ। ਵਕੀਲ ਭਾਈਚਾਰਾ ਇਸ ਗੱਲ ਤੇ ਅੜਿਆ ਹੋਇਆ ਕਿ ਕਾਰਵਾਈ ਨਾ ਹੋਣ ਤੇ ਤਿੱਖਾ ਸੰਘਰਸ਼ ਕੀਤਾ ਜਾਏਗਾ। ਹਾਈ ਕੋਰਟ ਤੋਂ ਲੈ ਕੇ ਸੁਪਰੀਮ ਕੋਰਟ ਤੱਕ ਵਿਰੋਧ ਦੀ ਚੇਤਾਵਨੀ ਵੀ ਦੇ ਦਿੱਤੀ ਹੈ। ਨੈਟਫਲਿਕਸ ਤੇ ਆ ਰਹੀ ਫਿਲਮ ਜਿਸ ਦਾ ਜ਼ਿਕਰ ਹੋਇਆ ਹੈ ਕਿ ਮਨੋਜ ਵਾਜਪਾਈ ਦੇ ਫਿਲਮ ਘੂਸਖੋਰ ਪੰਡਤ ਦਾ ਇੱਥੇ ਜ਼ਿਕਰ ਵਕੀਲ ਭਾਈਚਾਰਾ ਕਰ ਰਿਹਾ ਹੈ।
ਇਹ ਟਾਈਟਲ ਦੇ ਖਿਲਾਫ, ਇਹ ਪਿਕਚਰ ਖਿਲਾਫ, ਜੋ ਕਿ ਸਿਰਫ ਔਰ ਸਿਰਫ ਆਪਣੇ ਆਪ ਨੂੰ ਪ੍ਰਮੋਟ ਕਰਨ ਵਾਸਤੇ ਬਣੀ ਗਈ ਹੈ, ਬਣਾਈ ਗਈ ਹੈ। ਇਹਦੇ ਵਿੱਚ ਨਾ ਕਿ ਸਿਰਫ ਪੰਡਿਤ ਕਮਿਊਨਿਟੀ, ਬਾਕੀ ਹੋਰ ਕਮਿਊਨਿਟੀਆਂ ਬਾਰੇ ਵੀ ਜਿਹੜਾ ਉਹਨਾਂ ਨੂੰ ਅਲੱਗ-ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਉਹਦੇ ਖਿਲਾਫ ਆਪਾਂ ਐਸਐਸਪੀ ਨੂੰ ਕੰਪਲੇਂਟ ਦੇਣ ਜਾ ਰਹੇ ਹਾਂ। ਸਾਡੇ ਸਾਰੇ ਵਕੀਲ ਲੋਕ, ਆਪਾਂ ਸਾਰੇ ਇਹਨੂੰ ਇਹਦਾ ਪੁਰਜੋਰ ਵਿਰੋਧ ਕਰ ਰਹੇ ਹਾਂ ਤੇ ਆਪਾਂ ਇਹ ਲੜਾਈ ਬਹੁਤ ਐਂਡ ਤੱਕ ਲੈ ਕੇ ਜਾਵਾਂਗੇ। ਇਹ ਮੂਵੀ ਦੀ ਪ੍ਰਮੋਸ਼ਨ, ਮੂਵੀ ਦੀ ਰਿਲੀਜ਼ ਤੇ ਮੂਵੀ ਦੀ ਜਿਹੜੀ ਵੀ ਹੋਰ ਵੀ ਮਤਲਬ ਕਿ ਇਹਦੇ ਬਾਈਕਾਟ ਤੱਕ ਕਰਨ ਦੀ ਆਪਾਂ ਲੋਕਾਂ ਨੂੰ ਅਪੀਲ ਕਰਾਂਗੇ ਤੇ ਅਸੀਂ ਜ਼ਰੂਰ ਇਹਦੇ ਖਿਲਾਫ ਖੜਾਂਗੇ।
ਤੇ ਹੁਣ ਜਿਹੜੀ ਐਪਲੀ ਜਾ ਰਹੇ ਹੋ ਐਸਐਸਪੀ ਨੂੰ ਮਿਲਣ, ਉਹਦੇ ਵਿੱਚ ਕੀ ਮੰਗ ਕੀ ਹੈ, ਐਗਜ਼ੈਕਟ ਐਪਲੀਕੇਸ਼ਨ 'ਚ ਕੀ ਹੈ?
ਐਪਲੀਕੇਸ਼ਨ ਵਿੱਚ ਮੰਗ ਇਹੀ ਹੈ, ਇਸ ਤੇ ਰੋਕ ਲਗਾਈ ਜਾਵੇ ਤੇ ਇਹਨਾਂ ਦੇ ਖਿਲਾਫ ਐਕਸ਼ਨ ਲਿਆ ਜਾਏ, ਐਫ ਆਈ ਆਰ ਕੀਤੀ ਜਾਵੇ ਤੇ ਤਾਂ ਕਿ ਇੱਕ ਇੱਕ ਨਸੀਰ ਬਣੇ ਕਿ ਅੱਜ ਤੋਂ ਬਾਅਦ ਅੱਗੇ ਕੋਈ ਹੋਰ ਵੀ ਕੋਈ ਹੋਰ ਪ੍ਰੋਡਿਊਸਰ ਵਗੈਰਾ ਆਪਣੀ ਸਿਰਫ ਨਿੱਜੀ ਫਾਇਦੇ ਵਾਸਤੇ ਸਾਡੀ ਕਮਿਊਨਿਟੀਆਂ ਨਾਲ ਵਿੱਚ ਇਹ ਵੰਡ ਨਾ ਪਾਵੇ।
ਤੇ ਜੇ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ, ਫਿਰ ਹਾਈ ਕੋਰਟ 'ਚ ਵੀ ਕੋਈ ਪਟੀਸ਼ਨ ਪਾਓਗੇ?
ਬਿਲਕੁਲ, ਆਪਾਂ ਪੀਆਈਐਲ ਪਾਵਾਂਗੇ। ਇਹੋ ਜਿਹੇ ਜਿਹੜੇ ਵੀ ਕੋਈ ਮਤਲਬ ਕਿ ਜੋ ਵੀ ਇਹੋ ਜਿਹੇ ਪ੍ਰੋਡਿਊਸਰ ਹੈਗੇ ਆ ਜੋ ਸਿਰਫ ਨਿੱਜੀ ਫਾਇਦੇ ਦੇਖਦੇ ਆ ਤੇ ਸਾਡੇ ਸਾਡੀ ਕਮਿਊਨਿਟੀਆਂ ਵਿੱਚ ਵੰਡ ਪਾਉਂਦੇ ਆ, ਉਹਨਾਂ ਦੇ ਖਿਲਾਫ ਆਪਾਂ ਪੀਆਈਐਲ ਪਾਵਾਂਗੇ ਤੇ ਹੋਰ ਜਿਹੜੀਆਂ ਵੀ ਕੰਪਲੇਂਟਾਂ ਹੋਣ ਉਹਦੇ ਐਕਸ਼ਨ ਲੈਣ ਦੇ ਵਾਸਤੇ।
ਤਾਂ ਪਾਰਟੀ ਦੇ ਵਿੱਚੋਂ ਕੱਢੇ ਜਾਣ ਤੋਂ ਬਾਅਦ ਨਵਜੋਤ ਕੌਰ ਸਿੱਧੂ ਦਾ ਵੱਡਾ ਬਿਆਨ ਆਇਆ। ਨਵਜੋਤ ਕੌਰ ਸਿੱਧੂ ਨੇ ਰਾਹੁਲ ਗਾਂਧੀ ਨੂੰ ਪੱਪੂ ਤੱਕ ਦੱਸ ਦਿੱਤਾ, ਉਸ ਸ਼ਬਦ ਤੇ ਮੋਹਰ ਲਗਾ ਦਿੱਤੀ। ਰਾਹੁਲ ਗਾਂਧੀ ਜ਼ਮੀਨੀ ਪੱਧਰ ਤੋਂ ਬਿਲਕੁਲ ਅਣਜਾਣ ਹੋ ਚੁੱਕੇ ਨੇ। ਨਵਜੋਤ ਕੌਰ ਸਿੱਧੂ ਨੇ ਵੱਡਾ ਬਿਆਨ ਦਿੱਤਾ ਹੈ ਕਿ ਅੰਦਰੂਨੀ ਘੇਰੇ ਦੇ ਲੋਕ ਰਾਹੁਲ ਗਾਂਧੀ ਨੂੰ ਹਕੀਕਤ ਤੋਂ ਦੂਰ ਰੱਖਦੇ ਨੇ, ਟਿਕਟਾਂ ਵੇਚ ਕੇ ਸ਼ਾਨਦਾਰ ਜ਼ਿੰਦਗੀ ਦਾ ਮਜ਼ਾ ਲੈਂਦੇ ਨੇ। ਐਮਰਜੈਂਸੀ ਕਾਲ ਤੇ ਪ੍ਰਤੀਕਿਰਿਆ 'ਚ ਛੇ ਮਹੀਨੇ ਤੋਂ ਵੱਧ ਦਾ ਸਮਾਂ ਲੱਗਦਾ। ਉਹਨਾਂ ਨੂੰ ਮੌਜੂਦਾ ਸਰਕਾਰ ਦੇ ਖਿਲਾਫ ਬੋਲਣ ਲਈ ਕਹੋ, ਸੱਚ ਬੋਲਣਾ ਅਤੇ ਸੱਚ ਦਾ ਸਾਹਮਣਾ ਕਰਨਾ ਸਿੱਖੋ। ਇੱਕ ਚੰਗੇ ਦੋਸਤ ਦੇ ਲਈ ਸਲਾਹ, ਹੋਰ ਸੁਚੇਤ, ਪੱਕੇ, ਸਵੀਕਾਰਸ਼ੀਲ ਅਤੇ ਹਕੀਕਤ ਪਸੰਦ ਬਣੋ। ਇੱਕ ਵੱਡਾ ਮਿਹਣਾ ਰਾਹੁਲ ਗਾਂਧੀ ਨੂੰ ਮਾਰਿਆ ਗਿਆ, ਪਰ ਇਸ ਪੂਰੇ ਸਿਨੈਰੀਓ ਤੇ ਬਹੁਤ ਵੱਡਾ ਸਵਾਲ ਹੈ ਕਿ ਹੁਣ ਨਵਜੋਤ ਸਿੰਘ ਸਿੱਧੂ ਦਾ ਬਣੇਗਾ ਕੀ? ਤਾਂ ਇਸ ਦੇ ਨਾਲ ਭੂਪੇਸ਼ ਬਘੇਲ ਦਾ ਵੀ ਜ਼ਿਕਰ ਕਰਾਂਗੇ। ਪੰਜਾਬ ਕਾਂਗਰਸ ਦੇ ਇੰਚਾਰਜ ਭੂਪੇਸ਼ ਬਘੇਲ ਕੀ ਕੁਝ ਕਹਿ ਰਹੇ ਸਨ? ਨਵਜੋਤ ਕੌਰ ਸਿੱਧੂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਇਆ ਗਿਆ। ਉਹ ਕਹਿ ਰਹੇ ਨੇ ਕਿ ਨਵਜੋਤ ਕੌਰ ਸਿੱਧੂ ਤਾਂ ਪਹਿਲਾਂ ਹੀ ਸਸਪੈਂਡ ਸੀ, ਹੁਣ ਉਹਨਾਂ ਨੂੰ ਬਾਹਰ ਦਾ ਰਾਹ ਦਿਖਾ ਦਿੱਤਾ ਗਿਆ ਹੈ।
चलो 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 वो पहले
नवजोत कौर सिद्धू के बारे में क्लियर करें, पार्टी में है या नहीं है?
चलो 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 वो पहले निलंबित कर, देखो देखो वो पहले निलंबित हो गई थी, हाँ, उसको निष्कासित कर दिया गया है।
क्या
पार्टी को मजबूत बनाने के लिए अनुशासन बहुत जरूरी है। कोई भी सेना हो, कोई भी संगठन हो, यदि अनुशासन नहीं रहा तो फिर वो संगठन कितना बड़ा हो, वो जीत नहीं सकता। और इसलिए हम सबको अनुशासन में रह के ही काम करना है। कोई कितना भी बड़ा व्यक्ति हो, जो अनुशासनहीनता करेगा उसे बाहर का रास्ता दिखाया जाएगा। अभी कुछ दिनों पहले आप अमृतसर में आपने देख लिया, बड़े बड़े तुर्रम खां थे, उन्होंने अनुशासनहीनता की, पार्टी से बाहर का रास्ता दिखा दिया गया। इसलिए अनुशासन बहुत जरूरी है। अनुशासन में रहकर ही हम काम कर सकते हैं, क्योंकि हमारे।
ਜਲੰਧਰ ਦੇ ਵਿੱਚ ਹੋਏ ਆਮ ਆਦਮੀ ਪਾਰਟੀ ਦੇ ਆਗੂ ਦੇ ਕਤਲ ਤੇ ਸਿਆਸਤ ਭਖੀ ਹੈ। ਭਾਰਤੀ ਜਨਤਾ ਪਾਰਟੀ ਨੇ ਕਾਨੂੰਨ ਵਿਵਸਥਾ ਨੂੰ ਲੈ ਕੇ ਸਵਾਲ ਚੁੱਕ ਦਿੱਤਾ ਹੈ ਕਿ ਪੰਜਾਬ ਦੇ ਵਿੱਚ ਇਹਨਾਂ ਨੇ ਗੈਂਗਸਟਰ ਲੈਂਡ ਬਣਾ ਕੇ ਰੱਖ ਦਿੱਤਾ ਹੈ। ਸਰਕਾਰ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ ਸਕੀ, ਸਰਕਾਰ ਤਾਂ ਐਮਐਲਏ ਦੇ ਭਤੀਜੇ ਦੀ ਵੀ ਰਾਖੀ ਨਹੀਂ ਕਰ ਸਕੀ। ਕਾਂਗਰਸ ਨੇ ਵੀ ਪੰਜਾਬ ਦੀ ਸਰਕਾਰ ਨੂੰ ਘੇਰਿਆ ਹੈ ਕਿ ਪੰਜਾਬ ਗੈਂਗਲੈਂਡ ਬਣਾ ਦਿੱਤਾ ਗਿਆ। ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਦੇ ਸਾਂਸਦ ਨੇ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਦੀ ਮੰਗ ਕਰ ਰਹੇ ਨੇ ਤੇ ਸੰਤ ਸੀਚੇਵਾਲ ਰਾਜ ਸਭਾ ਸਾਂਸਦ ਕਹਿ ਰਹੇ ਨੇ ਕਿ ਕਾਰਵਾਈ ਹੋਣੀ ਚਾਹੀਦੀ ਹੈ। ਕਾਬਲੇ ਗੌਰ ਹੈ ਕਿ ਆਮ ਆਦਮੀ ਪਾਰਟੀ ਦੇ ਆਗੂ ਲੱਕੀ ਓਬਰਾਏ ਦਾ ਗੋਲੀਆਂ ਮਾਰ ਕੇ ਅੱਜ ਸਵੇਰ ਕਤਲ ਕਰ ਦਿੱਤਾ ਗਿਆ। ਵਾਰਦਾਤ ਨੂੰ ਉਸ ਵੇਲੇ ਅੰਜਾਮ ਦਿੱਤਾ ਗਿਆ ਜਦੋਂ ਲੱਕੀ ਓਬਰਾਏ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸਨ। ਜਿਵੇਂ ਹੀ ਉਹ ਥਾਰ ਵਿੱਚ ਬੈਠਣ ਦੀ ਕੋਸ਼ਿਸ਼ ਕਰਦੇ ਹੈ ਤਾਂ ਤਾਕ ਦੇ ਵਿੱਚ ਬੈਠੇ ਸ਼ੂਟਰਾਂ ਨੇ ਇੱਕ ਤੋਂ ਬਾਅਦ ਇੱਕ ਫਾਇਰ ਓਪਨ ਕਰ ਦਿੱਤਾ। ਇਸ ਵਾਰਦਾਤ ਦੇ ਵਿੱਚ ਜੋਗਾ ਫੁੱਲਡੀ ਵਾਲੇ ਨਾਂ ਦੇ ਇੱਕ ਬਦਮਾਸ਼ ਨੇ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਜ਼ਿੰਮਾ ਲਿਆ ਹੈ।
ਨਿਤ ਦਿਨ ਵੱਡੇ ਤੋਂ ਵੱਡੀ ਵਾਰਦਾਤ ਜਿਹੜੀ ਉਹ ਪੰਜਾਬੀਆਂ ਨੂੰ ਵੇਖਣ ਲਈ ਮਿਲ ਰਹੀ। ਪੂਰੇ ਤਣਾਅ ਦਾ ਮਾਹੌਲ ਹੈ, ਪੂਰੇ ਡਰ ਦਾ ਮਾਹੌਲ ਹੈ। ਸਰਕਾਰ ਬੁਰੀ ਤਰ੍ਹਾਂ ਲਾਅ ਐਂਡ ਆਰਡਰ ਤੇ ਫੇਲ ਹੈ, ਕਿਉਂਕਿ ਲਾਅ ਐਂਡ ਆਰਡਰ ਤੇ ਇੱਕ ਮਜ਼ਬੂਤ ਪ੍ਰਾਈਮ ਸੀਐਮ ਚਾਹੀਦਾ ਹੁੰਦਾ ਹੈ, ਪਰ ਜਦੋਂ ਪਾਵਰ ਸੈਂਟਰ ਦੋ ਦੋ ਹੋਣ ਨਾ, ਫਿਰ ਸਿਸਟਮ ਕੰਮ ਨਹੀਂ ਕਰਦਾ। ਤੁਸੀਂ ਇੱਥੋਂ ਤੱਕ ਵੇਖ ਲਓ ਕਿ ਇੱਕ ਗੈਂਗਲੈਂਡ ਬਣਿਆ ਪਿਆ ਇਸ ਵੇਲੇ ਪੰਜਾਬ।
ਬਹੁਤ ਲੰਬੇ ਸਮੇਂ ਤੋਂ ਸਰਕਾਰ ਜਿਹੜਾ ਹੈ ਜਿੰਨੇ ਵੀ ਗੈਂਗਸਟਰ ਆ ਜਾਂ ਉਹਨਾਂ ਦੇ ਉੱਤੇ ਕਾਰਵਾਈਆਂ ਕਰ ਰਹੀ ਹੈ, ਕਾਫੀ ਲੋਕ ਫੜੇ ਆ, ਪਰ ਫਿਰ ਵੀ ਜਿਹੜੇ ਗਲਤ ਅਨਸਰ ਆ, ਇਹੋ ਜਿਹੇ ਕਰਮ ਕਰਦੇ ਆ, ਉਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਹਨਾਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ, ਤੇ ਤਾਂ ਕਿ ਜਿਹੜਾ ਹੈਗਾ ਆਮ ਲੋਕਾਂ ਨੂੰ ਜਿਹੜੀ ਹੈਗੀ ਆ ਇਹੋ ਜਿਹਾ ਨੁਕਸਾਨ ਨਾ ਹੋਵੇ, ਰਾਹਤ ਮਿਲੇ।
ਆਮ ਆਦਮੀ ਪਾਰਟੀ ਦਾ ਹੀ ਉਹ ਨੇਤਾ ਸੀ, ਗੋਲੀਆਂ ਮਾਰ ਕੇ ਉਹਦੀ ਹੱਤਿਆ ਕਰਤੀ। ਇਹ ਪੰਜਾਬ ਹੈ। ਇਸ ਕਰਕੇ ਮੈਂ ਕਿਹਾ ਇਹ ਗੈਂਗਸਟਰ ਲੈਂਡ ਬਣਾ ਕੇ ਰੱਖਤਾ ਇਹਨਾਂ ਨੇ। ਔਰ ਇਹ ਉਹ ਸਰਕਾਰ ਹੈ ਜਿਹੜੀ ਆਪਣੇ ਐਮਐਲਏ ਦੇ ਭਤੀਜੇ ਦੀ ਰਾਖੀ ਨਹੀਂ ਕਰ ਸਕੀ। ਇਹ ਉਹ ਸਰਕਾਰ ਹੈ ਜਿਹੜੇ ਆਪਣੇ ਸਰਪੰਚ ਦੀ ਰਾਖੀ ਨਹੀਂ ਕਰ ਸਕੀ।